ਆ ਅਸੀਂ ਕੈਂਟਰ ਯੂਨੀਅਨ ਆਪਦੀ ਬਣਾਈ, ਟਰੱਕ ਕੈਂਟਰ ਆਪਰੇਟਰ ਐਸੋਸੀਏਸ਼ਨ, ਵੀ ਸਾਡੇ ਕੈਂਟਰ ਸਾਰੇ ਅੱਡੋ ਅੱਡ ਫਿਰਦੇ ਸੀਗੇ, ਵੀ ਆਪਦਾ ਇੱਕ ਬੈਠਣ ਦਾ ਸਾਧਨ ਹੀ ਬਣਾਇਆ ਸੀ ਰੁਜ਼ਗਾਰ ਦਾ ਆਪਦਾ। ਇਹ ਸਾਡੇ ਕੋਲ ਇੱਕ ਦਿਨ ਲਛਮਣ ਸਿੰਘ ਚੇਅਰਮੈਨ, ਢਿੱਲੋਂ ਸਾਹਿਬ ਇੰਸਪੈਕਟਰ ਆਏ ਸੀ ਇੱਕ ਦਿਨ। ਉਸ ਦਿਨ ਸਾਨੂੰ ਕਹੇ, ਕਹਿੰਦੇ ਵੀ ਇਹਨੂੰ ਜਿੰਦਰਾ ਲਾ ਦਾਂਗੇ ਅਸੀਂ, ਇਹਨੂੰ ਖਾਲੀ ਕਰ ਦਿਓ। ਚਾਰ ਗੱਡੀਆਂ, ਇੱਕ ਮੋਟਰਸਾਈਕਲ ਆਈ, ਆਉਣ ਸਾਰ ਗੱਲ ਵੀ ਨਹੀਂ ਕਰੀ ਸਾਡੇ ਨਾਲ। ਚੇਅਰਮੈਨ ਸਾਹਿਬ ਆਪ ਸੀਗੇ, ਆ ਕੇ ਬਸ ਸ਼ਟਰ ਥੱਲੇ ਕਰਿਆ, ਕਹਿੰਦੇ ਸ਼ਟਰ ਥੱਲੇ ਕਰੋ। ਜਿੰਦਰਾ ਆਪਦੇ ਕੋਲੋਂ ਲਾ ਕੇ ਉਹ ਨਾਲ ਦੀ ਨਾਲ ਤੁਰ ਗਏ। ਸਾਨੂੰ ਕਹਿੰਦੇ ਵੀ ਆਪਦੇ ਪ੍ਰਧਾਨ ਨੂੰ ਲੈ ਕੇ ਆ ਜਾਓ।
ਸਾਨੂੰ ਉਹ ਕਹਿੰਦੇ ਨਾ ਜੀ MLA ਸਾਹਿਬ ਕੋਲੇ ਜਾ ਕੇ ਗੱਲ ਮਿਲ ਕੇ ਆਓ ਜੀ MLA ਨੂੰ ਜੀ। ਤੇ ਕੀ ਜਾਂ ਸਾਨੂੰ ਦੱਸਣ ਵੀ ਇਸ ਵਜ੍ਹਾ ਕਰਕੇ MLA ਕੋਲੇ ਬੁਲਾ ਰਹੇ ਆ।
ਤੁਸੀਂ ਗਲਤ ਕੰਮ ਕਰਦੇ ਸੀ ਇੱਥੇ?
ਨਹੀਂ ਜੀ, ਕੁਝ ਵੀ ਨਹੀਂ ਸਾਡਾ ਤਾਂ ਕੋਈ ਗੱਡੀ ਵੀ ਹੈ ਨਹੀਂ ਇੱਥੇ ਜੀ।
ਗਲਤ ਕੰਮ ਕੀ ਕਰਨਾ ਇਹ ਸਾਡੀਆਂ ਗੱਡੀਆਂ ਸਰ ਚੱਲ ਕੇ ਗੱਡੀਆਂ ਆਉਂਦੀਆਂ ਜੀ, ਇੱਕ ਆਪਦੀ ਠੋਈ ਬਣਾਈ ਆ ਬੈਠਣ ਵਾਸਤੇ।
ਕੀ ਚੇਅਰਮੈਨ ਸਾਹਿਬ ਕਿਸੇ ਦੁਕਾਨ ਨੂੰ ਨੋਟਿਸ ਕੱਢ ਸਕਦੇ ਆ ਆਪਦੇ ਸਿਗਨੇਚਰਾਂ ਤੇ ਜੀ?
ਕਿਵੇਂ ਜੀ, ਕਾਹਦੇ ਵਾਸਤੇ?
ਦੁਕਾਨ ਖਾਲੀ ਕਰਾਉਣ ਵਾਸਤੇ, ਕਿਸੇ ਨੇ ਦੁਕਾਨ ਕਿਰਾਏ ਤੇ ਗਾਂਹ ਦੇਤੀ, ਉਹਨੂੰ ਖਾਲੀ ਕਰਾਉਣ ਵਾਸਤੇ ਚੇਅਰਮੈਨ ਸਾਹਿਬ ਨੋਟਿਸ ਕੱਢ ਸਕਦੇ ਆਪ?
ਮੇਰੇ ਧਿਆਨ 'ਚ ਨਹੀਂ ਚੇਅਰਮੈਨ ਸਾਹਿਬ ਨੇ ਕੱਢੀ।
ਨਹੀਂ, ਧਿਆਨ 'ਚ ਨਹੀਂ ਹੁੰਦਾ ਸਰ, ਇਹ ਤਾਂ ਤੁਸੀਂ ਤੁਹਾਨੂੰ ਪਾਵਰਾਂ ਤਾਂ ਪਤਾ ਹੀ ਹੁੰਦੀਆਂ, ਅਫਸਰੋਂ।
ਹਾਂ, ਮੈਂ ਰੂਲਾਂ 'ਚ ਦੇ ਲੈਂਦੇ, ਕੋਈ ਚੱਕਰ
ਨਹੀਂ, ਇੰਨਾ ਪਤਾ ਨਹੀਂ ਸਰ ਤੁਹਾਨੂੰ?
ਨਹੀਂ। ਕਈ ਚੀਜ਼ਾਂ ਆਉਂਦੀਆਂ ਅਧਿਕਾਰ 'ਚ, ਕਈ 'ਚ ਨਹੀਂ ਹੁੰਦੀਆਂ।
ਨਹੀਂ, ਚੇਅਰਮੈਨ ਕਿਹੜੇ ਕਿਹੜੇ ਨੋਟਿਸ ਕੱਢ ਸਕਦਾ, ਚੇਅਰਮੈਨ ਦੀ ਕੀ ਪਾਵਰ? ਚਲੋ ਉਹੀ ਦੱਸ ਦਿਓ, ਇਹਨਾਂ ਦਾ ਤੁਹਾਡਾ ਤਜਰਬਾ ਹੋਊਗਾ।
ਕੋਈ ਅਸੀਂ ਦੋ ਗਲਤ ਕੰਮ ਕਰਦੇ ਹੋਈਏ, ਸਾਨੂੰ ਚੇਅਰਮੈਨ ਸਾਹਿਬ ਆਏ ਕਹਿਣ ਵੀ ਤੁਸੀਂ ਇਹ ਗਲਤ ਕੰਮ ਕਰਦੇ ਹੋ, ਵੀ ਮੈਂ ਜਿੰਦਰਾ ਲਾਉਣਾ ਸੀ, ਹੱਸ ਕੇ ਜਿੰਦਰਾ ਲਵਾ ਲੈਂਦੇ ਜੀ। ਇਹਦਾ ਧੱਕੇ ਨਾਲ ਕੇ ਬਦਮਾਸ਼ੀ ਵਾਲਾ ਕੰਮ ਹੈ ਜੀ।
ਕਿੰਨੇ ਬੰਦੇ ਆਏ ਸੀ?
ਘੱਟੋ ਘੱਟ ਚਾਰ ਗੱਡੀਆਂ ਆਈਆਂ ਜੀ, ਚਾਰ ਗੱਡੀਆਂ ਆਈਆਂ ਜੀ, ਇੱਕ ਟਰੈਕ ਕੈਂਟਰ ਯੂਨੀਅਨ ਨੂੰ ਬੰਦ ਕਰਨ ਦੀ ਖਾਤਰ।
ਜਣੇ ਹੋਣਗੇ ਜੀ ਘੱਟੋ ਘੱਟ ਚਾਰ ਗੱਡੀਆਂ ਪਈਆਂ। ਸਮਾਨ ਵੀ ਨਹੀਂ ਬਾਹਰ ਕੱਢਣ ਦਿੱਤਾ ਉਹਦਾ, ਅੰਦਰ ਹੀ ਪਿਆ ਜੀ ਸਮਾਨ
ਸਮਾਨ ਅੰਦਰ ਹੀ ਪਿਆ?
ਅੰਦਰ ਪਿਆ ਜੀ।
ਸਾਡਾ।
ਅੰਦਰ ਪਿਆ ਜੀ, ਪੱਖੇ ਵੀ ਅੰਦਰ ਚੱਲੀ ਜਾਂਦੇ ਆ ਜੀ। ਅੰਦਰ ਚਾਰ ਮੋਬਾਈਲ ਚਾਰਜ ਲੱਗੇ ਪਏ ਆ ਤੇ ਗੱਡੀ ਦਾ ਇੱਕ ਦਾ ਭਾੜਾ ਵੀ ਪਿਆ ਜੀ ਅੰਦਰ।
ਪਤਾ ਨਹੀਂ ਜੀ ਇਹਨਾਂ ਦੀ ਕੀ ਆਪਸ ਵਿੱਚ ਖੁੰਦਕ ਹੈ ਜੀ ਤੁਹਾਡੇ ਪ੍ਰਧਾਨ ਨਾਲ ਜੀ, ਚੇਅਰਮੈਨ ਸਾਹਿਬ ਦੀ, ਜਿਹੜਾ ਅੱਜ ਵੀ ਸਾਨੂੰ ਕਹਿ ਗਿਆ, ਕਹਿੰਦਾ ਆਪਦੇ ਪ੍ਰਧਾਨ ਨੂੰ ਭੇਜ ਦਿਓ। ਕਹਿੰਦਾ ਰੁਜ਼ਗਾਰ ਹੀ ਬੰਦ ਹੈ ਜੀ ਸਾਡਾ। ਸਾਰੀਆਂ ਬਿੱਲ ਬਿਲਟੀਆਂ ਇਹਦੇ ਵਿੱਚ ਆ, ਗੱਡੀਆਂ ਦੇ ਨੰਬਰ ਜਿਹੜੇ ਲਾਈਨਵਾਰ ਲਿਖੇ ਵੀ ਸੀਗੇ ਸਾਡੇ, ਉਹ ਇਹਦੇ ਸਰ ਬੋਰਡ ਵੀ ਸਾਡਾ ਇਹਦੇ ਵਿੱਚ ਹੀ ਹੈ ਜੀ।
ਇਹ ਕੱਲੀ ਤੁਹਾਡੀ ਇੱਥੇ ਦਾਣਾ ਮੰਡੀ ਜਾਂ ਕਿ ਬਾਕੀ ਜਗ੍ਹਾ ਕਿਤੇ ਵੀ?
ਨਹੀਂ ਨਹੀਂ, ਇੱਥੇ ਕਿਉਂ ਜੀ, ਗੋਨਿਆਣਾ ਬਠਿੰਡੇ ਵੀ ਦਾਣਾ ਮੰਡੀ ਦੇ ਵਿੱਚ ਹੈ ਜੀ, ਸਾਰੇ ਕਿਤੇ ਦਾਣਾ, ਜ਼ਿਆਦਾਤਰ ਯੂਨੀਅਨ ਦਾਣਾ ਮੰਡੀ ਦੇ ਵਿੱਚ ਹੀ ਹੁੰਦੀਆਂ ਜੀ।
ਕੀ ਮਾਮਲਾ ਬਾਈ?
ਬਾਈ ਜੀ, ਆ ਅਸੀਂ ਕੈਂਟਰ ਯੂਨੀਅਨ ਆਪਦੀ ਬਣਾਈ, ਟਰੱਕ ਕੈਂਟਰ ਆਪਰੇਟਰ ਐਸੋਸੀਏਸ਼ਨ, ਵੀ ਸਾਡੇ ਕੈਂਟਰ ਸਾਰੇ ਅੱਡੋ ਅੱਡ ਫਿਰਦੇ ਸੀਗੇ। ਅਸੀਂ ਸਾਰੇ ਜਣੇ ਇਕੱਠੇ ਹੋ ਕੇ ਜਸਵੰਤ ਸਿੰਘ ਬਲਾ ਜੈਤੋ ਤੋਂ, ਉਹਨੂੰ ਆਪਦਾ ਪ੍ਰਧਾਨ ਬਣਾ ਕੇ ਜੀ ਇਕੱਠੇ ਹੋ ਕੇ ਬਹਿ ਗਏ ਜੀ ਇੱਥੇ, ਵੀ ਆਪਦਾ ਇੱਕ ਬੈਠਣ ਦਾ ਸਾਧਨ ਹੀ ਬਣਾਇਆ ਜੀ ਰੁਜ਼ਗਾਰ ਦਾ ਆਪਦਾ।
ਹੂੰ ਹੂੰ
ਇਹ ਸਾਡੇ ਕੋਲ ਇੱਕ ਦਿਨ ਲਛਮਣ ਸਿੰਘ ਚੇਅਰਮੈਨ, ਢਿੱਲੋਂ ਸਾਹਿਬ ਇੰਸਪੈਕਟਰ ਆਏ ਸੀ ਇੱਕ ਦਿਨ। ਉਸ ਦਿਨ ਸਾਨੂੰ ਕਹੇ, ਕਹਿੰਦੇ ਵੀ ਇਹਨੂੰ ਜਿੰਦਰਾ ਲਾ ਦਾਂਗੇ ਅਸੀਂ, ਇਹਨੂੰ ਖਾਲੀ ਕਰ ਦਿਓ।
ਹੂੰ ਕਿੱਦਾਂ ਕਹਿ ਗਏ ਆ?
ਇਹ ਘੱਟੋ ਘੱਟ ਵੀ 15 ਦਿਨ ਹੋ ਗਏ ਜੀ।
15 ਦਿਨ ਹੋ ਗਏ।
ਹਾਂਜੀ,
ਤੁਹਾਨੂੰ ਇਹ ਲਈ ਇਹਨੂੰ ਕਿੰਨਾ ਚਿਰ ਹੋ ਗਿਆ?
ਇਹ ਸਾਨੂੰ 2 ਕੁ ਮਹੀਨੇ ਹੋਏ ਬੈਠਿਆਂ ਨੂੰ ਹਾਲੇ ਜੀ।
ਠੀਕ ਹੈ। ਉਹ ਕਾਹ ਤੋਂ ਕਹਿੰਦੇ ਜਿੰਦਰਾ ਲਾ ਦਿਆਂਗੇ?
ਪਤਾ ਨਹੀਂ, ਇਹ ਨਹੀਂ ਦੱਸਿਆ ਜੀ। ਫਿਰ ਅਸੀਂ ਚੇਅਰਮੈਨ ਸਾਹਿਬ ਕੋਲੇ ਗਏ ਸੀਗੇ ਜੀ।
ਹਾਂ,
ਅਸੀਂ ਚੇਅਰਮੈਨ ਸਾਹਿਬ ਕੋਲੇ ਜਾ ਕੇ ਉਹਨਾਂ ਨੂੰ ਰਿਕੁਐਸਟ ਕਰੀ ਵੀ ਸਰ ਅਸੀਂ ਵੀ ਸਾਡੀਆਂ ਗੱਡੀਆਂ ਬਾਹਰੋਂ ਚੱਲ ਕੇ ਆਉਂਦੀਆਂ, ਵੀ ਬੰਦੇ ਨੇ, ਡਰਾਈਵਰ ਨੇ 2 ਘੰਟੇ ਸੌਣਾ ਹੁੰਦਾ ਆ ਕੇ ਇੱਥੇ, ਨਾਲ ਹੋਟਲ ਆ, ਇੱਧਰ ਚਾਹ ਪਾਣੀ ਦੀ ਸੁਵਿਧਾ, ਨਹਾਉਣ ਦੀ ਸੁਵਿਧਾ, ਵੀ 2 ਘੰਟੇ ਬੰਦਾ ਰੈਸਟ ਕਰਕੇ ਗੱਡੀ ਗਾਂਹ ਖਾਲੀ ਕਰਨ ਜਾ ਵੜੂ ਆਪਦਾ।
ਹਾਂ।
ਵੀ ਇੱਕ ਸਾਡਾ ਪੈਣ ਬਹਿੰਦਾ ਹੀ, ਅਸੀਂ ਇੱਥੇ ਕੋਈ 2 ਨੰਬਰ ਦਾ ਕੰਮ ਨਹੀਂ ਕਰਦੇਗੇ, ਕੁਛ ਨਹੀਂ ਕਰਦੇਗੇ।
ਹੂੰ।
ਉਦਣ ਚੇਅਰਮੈਨ ਸਾਹਿਬ ਸਾਨੂੰ ਕਹਿੰਦੇ ਵੀ ਕੋਈ ਗੱਲ ਨਹੀਂ, ਵੇਖਦੇ ਹਾਂ। ਅੱਜ ਆਏ ਜੀ, ਅੱਜ ਪਹਿਲਾਂ ਤਾਂ ਸਾਡੇ ਉਹ ਜਿਹਦੀ ਇਹੀ ਦੁਕਾਨ ਆ ਉਹਨੂੰ ਨੋਟਿਸ ਨਾਲ ਕੱਢਿਆ ਕੋਈ, ਐਨ ਮੌਕੇ 'ਤੇ ਕੱਢਿਆ ਜੀ।
ਹੂੰ।
ਉਹਨੇ ਸਾਨੂੰ ਆਪਾਂ ਨੂੰ 11 ਕੁ ਵਜੇ ਨੋਟਿਸ ਪਾਇਆ, 11 ਕੁ ਵਜੇ ਉਹਨੇ ਸਾਨੂੰ WhatsApp ਕਰਿਆ, ਕਹਿੰਦਾ ਵੀ ਮੈਨੂੰ ਨੋਟਿਸ ਦੇ ਗਏ ਆ।
11। ਹੂੰ।
3 ਨਹੀਂ ਵੱਜਣ ਦਿੱਤੇ ਜੀ। ਉਦੋਂ ਪਹਿਲਾਂ ਆ ਕੇ 4 ਗੱਡੀਆਂ ਆਈਆਂ ਜੀ, ਜਿਵੇਂ ਪੂਰੀ ਗੁੰਡਾਗਰਦੀ ਕਰਦੇ ਹੁੰਦੇ ਆ।
ਹਾਂ।
4 ਗੱਡੀਆਂ, ਇੱਕ ਮੋਟਰਸਾਈਕਲ ਆਈ, ਆਉਣ ਸਾਰ ਗੱਲ ਵੀ ਨਹੀਂ ਕਰੀ ਸਾਡੇ ਨਾਲ।
ਹੂੰ।
ਚੇਅਰਮੈਨ ਸਾਹਿਬ ਆਪ ਸੀਗੇ, ਆ ਕੇ ਬਸ ਸ਼ਟਰ ਥੱਲੇ ਕਰਿਆ, ਕਹਿੰਦੇ ਸ਼ਟਰ ਥੱਲੇ ਕਰੋ, ਜਿੰਦਰਾ ਆਪਦੇ ਕੋਲੋਂ ਲਾ ਕੇ ਉਹ ਨਾਲ ਦੀ ਨਾਲ ਤੁਰ ਗਏ।
ਹੂੰ।
ਸਾਨੂੰ ਕਹਿੰਦੇ ਵੀ ਆਪਦੇ ਪ੍ਰਧਾਨ ਨੂੰ ਲੈ ਕੇ ਆ ਜਾਓ।
ਹੂੰ।
ਅਸੀਂ ਇੱਥੇ ਕੋਈ 2 ਨੰਬਰ ਦਾ ਕੰਮ ਨਹੀਂ ਕਰਦੇ ਗੇ ਜੀ, ਜਾਂ ਅਸੀਂ ਕੋਈ ਝੋਨਾ ਖਰੀਦਦੇ ਹਾਂ ਜਾਂ ਅਸੀਂ ਕੋਈ ਇੱਥੋਂ ਝੋਨਾ ਵੇਚਦੇ ਹਾਂ।
ਹੂੰ।
ਇੱਕ ਸਾਡਾ ਇਹ ਪੈਨ ਬਹਿੰਦਾ, ਆ ਕੇ ਚੈੱਕ ਕਰ ਲੈਣ ਆਪਦਾ, ਬੈਂਚ ਸਾਡੇ ਲੱਗੇ ਆ ਜੀ, ਵੀ ਆਪਦਾ ਪੈਨ ਦਾ ਸਾਧਨ ਬਣਾਇਆ ਜੀ ਇੱਥੇ।
ਹੂੰ।
ਆਪਦੇ ਡਰਾਈਵਰ ਸਾਡੇ ਆ, ਸਾਰੇ ਡਰਾਈਵਰ ਗੱਡੀਆਂ ਵਾਲੇ ਬੰਦੇ ਹੀ ਆ ਜੀ ਸਾਰੇ ਇਹ ਜੀ।
ਹੂੰ।
ਅਸੀਂ ਹੁਣ ਚੇਅਰਮੈਨ ਸਾਹਿਬ ਕੋਲੇ ਰਿਕੁਐਸਟ ਕਰੀ ਆ ਵੀ ਸਾਨੂੰ ਇਹ ਦੁਕਾਨ ਖੋਲ੍ਹੋ ਜੀ, ਖੋਲ੍ਹ ਦਿੱਤੀ ਜਾਵੇ ਜੀ।
ਹੂੰ।
ਗਾਂਹ ਅੱਗੇ ਹੁਣ ਉਹਨਾਂ ਕੋਲੇ ਵੇਖਦੇ ਆ ਜਾ ਕੇ ਕੀ ਕਹਿੰਦੇ ਆ ਜੀ।
ਮੰਡੀ 'ਚ ਹੋਰ ਵੀ ਦੁਕਾਨਾਂ ਜਿਹੜੀਆਂ, ਹੋਰ ਵੀ ਦੁਕਾਨਾਂ ਜਿਹੜੀਆਂ
ਮੰਡੀ ਦੇ ਵਿੱਚ ਹੋਰ ਵੀ ਦੁਕਾਨਾਂ ਬਥੇਰੀਆਂ ਜੀ।
ਹਾਂ।
ਆਹ ਟਰੈਕਟਰ ਯੂਨੀਅਨ ਆ ਜੀ, ਉਹ ਕਰਿਆਨੇ ਦੀ ਦੁਕਾਨ ਆ, ਇੱਧਰ ਨੂੰ ਮੁੜ ਜਾਓ ਤੁਸੀਂ,
ਯੂਨੀਅਨ ਆ, ਉਹ ਦੁਕਾਨ
ਅੱਛਾ, ਟਰੈਕਟਰ ਯੂਨੀਅਨ ਚੱਲਦੀ ਹੈ?
ਚੱਲਦੀ ਹੈ ਜੀ।
ਹਾਂ ਚੱਲਦੀ ਆ ਟਰੈਕਟਰ ਯੂਨੀਅਨ ਆ।
ਆਹ ਕਰਿਆਨੇ ਦੀ ਦੁਕਾਨ, ਐਂ ਨੂੰ ਮੁੜ ਜਾਓ ਇੱਧਰ ਨੂੰ।
ਤੁਹਾਡੀ ਬਸ ਬੰਦ ਕਰਨ ਦੀ ਵਜ੍ਹਾ ਕੀ ਹੈ?
ਪਤਾ ਨਹੀਂ ਜੀ ਕੀ ਖੁੰਦਕ ਹੈ ਜੀ ਸਾਨੂੰ, ਹਾਲੇ ਇਹਦਾ ਨਹੀਂ ਸਮਝ ਲੱਗੀ ਵੀ ਕੀ ਖੁੰਦਕ ਆ ਸਾਡੇ ਦੇ ਉੱਤੇ ਇਹਨਾਂ ਨੂੰ।
ਕੀ ਲੱਗਦਾ ਕੀ ਵਜ੍ਹਾ ਜੇ ਟਰੈਕਟਰ ਯੂਨੀਅਨ ਚੱਲਦੀ ਆ, ਕਰਿਆਨੇ ਦੀ ਦੁਕਾਨ ਚੱਲਦੀ ਆ, ਫਿਰ ਤੁਹਾਡੇ ਨਾਲ?
ਇਹ ਤਾਂ ਹੁਣ ਚੇਅਰਮੈਨ ਸਾਹਿਬ ਜਾਂ
ਇੱਕ ਟਰੈਕਟਰ ਯੂਨੀਅਨ ਪਰਲੇ ਪਾਸੇ ਵੀ ਆ ਜੀ, ਦੋ ਟਰੈਕਟਰ ਯੂਨੀਅਨ ਆ, ਨਾਲ ਹੋਟਲ ਆ,
ਹੂੰ।
ਦੋ ਢਾਬੇ ਹੋਟਲ।
ਦੋ ਦੋ ਢਾਬੇ ਆ ਜੀ।
ਸਾਨੂੰ ਉਹ ਕਹਿੰਦੇ ਨਾ ਜੀ MLA ਸਾਹਿਬ ਕੋਲੇ ਜਾ ਕੇ ਗੱਲ ਮਿਲ ਕੇ ਆਓ ਜੀ MLA ਨੂੰ ਜੀ।
ਅੱਛਾ, MLA ਨੂੰ ਕਾਹਤੋਂ ਮਿਲ ਕੇ ਆਓ ਮਤਲਬ?
ਹਾਂਜੀ, ਪਤਾ ਨਹੀਂ ਉਹ ਇਹਨਾਂ ਨੂੰ ਪਤਾ ਹੀ ਕਿਉਂ ਮਿਲ ਕੇ ਆਓ ਜੀ, ਇਹ ਕੀ ਜਾਂ ਸਾਨੂੰ ਦੱਸਣ ਵੀ ਇਸ ਵਜ੍ਹਾ ਕਰਕੇ MLA ਕੋਲੇ ਬੁਲਾ ਰਹੇ ਆ।
ਹੂੰ। ਅੱਛਾ, ਤੁਸੀਂ ਗਲਤ ਕੰਮ ਕਰਦੇ ਸੀ ਇੱਥੇ?
ਹਾਂਜੀ, ਨਹੀਂ ਜੀ, ਕੁਝ ਵੀ ਨਹੀਂ, ਸਾਡਾ ਤਾਂ ਕੋਈ ਗੱਡੀ ਵੀ ਹੈ ਨਹੀਂ ਉੱਥੇ ਜੀ।
ਨਹੀਂ, ਗਲਤ ਕੰਮ ਕੀ ਕਰਨਾ ਇਹ ਸਾਡੀਆਂ ਗੱਡੀਆਂ ਸਰ ਚੱਲ ਕੇ ਗੱਡੀਆਂ ਆਉਂਦੀਆਂ ਜੀ।
ਹੂੰ।
ਇੱਕ ਆਪਦੀ ਠੋਈ ਬਣਾਈ ਆ ਬੈਠਣ ਵਾਸਤੇ।
ਹੂੰ।
ਅਸੀਂ ਆਪਦਾ ਰੁਜ਼ਗਾਰ ਕਰ ਰਹੇ ਹਾਂ, ਰੋਟੀ ਪਾਣੀ ਆਪਦਾ ਚਲਾ ਰਹੇ ਹਾਂ, ਬਾਲ ਬੱਚੇ ਪਾਲ ਰਹੇ ਹਾਂ ਆਪਦੇ ਜੀ।
ਹੂੰ।
ਕੋਈ ਅਸੀਂ ਦੋ ਗਲਤ ਕੰਮ ਕਰਦੇ ਹੋਈਏ, ਸਾਨੂੰ ਚੇਅਰਮੈਨ ਸਾਹਿਬ ਆਏ ਕਹਿਣ ਵੀ ਤੁਸੀਂ ਇਹ ਗਲਤ ਕੰਮ ਕਰਦੇ ਹੋ, ਵੀ ਮੈਂ ਜਿੰਦਰਾ ਲਾਉਣਾ ਸੀ, ਹੱਸ ਕੇ ਜਿੰਦਰਾ ਲਵਾ ਲੈਂਦੇ ਜੀ।
ਹੂੰ।
ਇਹਦਾ ਧੱਕੇ ਨਾਲ ਕੇ ਬਦਮਾਸ਼ੀ ਵਾਲਾ ਕੰਮ ਹੈ ਜੀ।
ਕਿੰਨੇ ਬੰਦੇ ਆਏ ਸੀ?
ਘੱਟੋ ਘੱਟ 4 ਗੱਡੀਆਂ ਆਈਆਂ ਜੀ, 4 ਗੱਡੀਆਂ ਆਈਆਂ ਜੀ, ਇੱਕ ਕੈਂਟਰ ਯੂਨੀਅਨ ਨੂੰ ਬੰਦ ਕਰਨ ਦੀ ਖਾਤਰ।
ਟੋਟਲ 25 ਜਾਂ 25 ਜਣੇ ਹੋਣਗੇ ਜੀ ਘੱਟੋ ਘੱਟ, ਚਾਰ ਗੱਡੀਆਂ ਸੀਗੀਆਂ।
ਚੇਅਰਮੈਨ ਆਪ ਸੀਗੇ?
ਚੇਅਰਮੈਨ ਸਾਹਿਬ ਆਪ ਸੀਗੇ ਜੀ ਪ੍ਰਾਈਵੇਟ ਗੱਡੀ ਦੇ ਵਿੱਚ, ਜਿਹੜੀ ਉਹਨਾਂ ਦੀ ਆਪਦੀ ਸਕਾਰਪੀਓ ਗੱਡੀ ਆ, ਉਹਦੇ 'ਚ ਗਨਮੈਨ ਸੀਗੇ, ਨਾਲ ਇੱਕ ਇੰਸਪੈਕਟਰ ਸਾਹਿਬ ਦੀ ਗੱਡੀ ਸੀਗੀ, ਦੋ ਮੁੰਡੇ ਮੋਟਰਸਾਈਕਲ ਤੇ ਸੀਗੇ ਜਿਨ੍ਹਾਂ ਨੇ ਜਿੰਦਰਾ ਲਾਇਆ ਜੀ।
ਹੂੰ। ਅੱਛਾ,
ਹਾਂਜੀ,
ਸਾਨੂੰ ਕੋਈ ਦੱਸਿਆ ਵੀ ਨਹੀਂ ਉਹਨਾਂ ਨੇ ਵੀ ਇਸ ਕਰਕੇ ਜਿੰਦਰਾ ਜਾਂ ਸਾਡਾ ਕੋਈ ਵੀ ਕੋਈ ਸਮਾਨ ਬਾਹਰ ਕੱਢੋ ਜਾਂ ਕੁਛ ਕੱਢੋ, ਸਾਨੂੰ ਸਮਾਨ ਵੀ ਨਹੀਂ ਬਾਹਰ ਕੱਢਣ ਦਿੱਤਾ ਉਹਦਾ,
ਸਾਨੂੰ ਕੋਈ ਦੱਸਿਆ ਵੀ ਨਹੀਂ ਵੀ ਕੀ ਰੀਜ਼ਨ ਕੀ ਆ, ਸਾਨੂੰ ਕੋਈ ਰੀਜ਼ਨ ਤਾਂ ਦੱਸਣ।
ਸਮਾਨ ਅੰਦਰ ਹੀ ਪਿਆ?
ਅੰਦਰ ਹੀ ਪਿਆ ਜੀ ਸਮਾਨ ਸਾਡਾ।
ਅੰਦਰ ਪਿਆ ਜੀ।
ਅੰਦਰ ਪਿਆ ਜੀ, ਪੱਖੇ ਵੀ ਅੰਦਰ ਚੱਲੀ ਜਾਂਦੇ ਆ ਜੀ, ਅੰਦਰ 4 ਮੋਬਾਈਲ ਚਾਰਜ ਲੱਗੇ ਪਏ ਆ ਤੇ ਗੱਡੀ ਦਾ ਇੱਕ ਦਾ ਭਾੜਾ ਵੀ ਪਿਆ ਜੀ ਅੰਦਰ।
ਇੱਕ ਦੇ ਵਿੱਚ ਮੋਬਾਈਲ ਵੀ ਚਾਰਜ ਤੇ ਲੱਗੇ ਹੋਏ ਆ,
ਮੈਂ ਮੁਨਸ਼ੀ ਆ ਇੱਥੇ, ਸਾਰਾ ਕੁਝ ਮੈਂ ਹੀ ਕਲੈਕਟ ਕਰਦਾ ਜੀ। ਕੋਈ ਗੱਡੀ ਵਾਲਾ ਗੇੜਾ ਲਾ ਕੇ ਆਉਂਦਾ ਜਾਂ ਕਿਸੇ ਨੂੰ ਕੋਈ ਗੇੜਾ ਦੇਣਾ ਹੁੰਦਾ ਤਾਂ ਮੈਂ ਹੀ ਦਿੰਦਾ ਇੱਥੋਂ। ਇਹ ਤਾਂ ਅੱਜ ਕੁਦਰਤੀ ਮੰਨ ਕੇ ਚੱਲੋ ਵੀ ਇੱਥੇ ਆ ਸਾਰੇ ਭਰਾ ਮੇਰੇ ਬੈਠੇ ਸੀਗੇ, ਨਹੀਂ ਤਾਂ ਮੈਂ ਇਕੱਲਾ ਹੀ ਬੈਠਾ ਹੁੰਦਾ।
ਬਾਹਰ ਬੈਠੇ ਸੀ ਅਸੀਂ।
ਜਿਸ ਦਿਨ ਢਿੱਲੋਂ ਇੰਸਪੈਕਟਰ ਸਾਹਿਬ ਸਾਨੂੰ ਕਹਿਣ ਆਏ ਸੀ, ਉਸ ਦਿਨ ਵੀ ਮੈਂ ਇਕੱਲਾ ਹੀ ਬੈਠਾ ਸੀ ਇੱਥੇ।
ਉਹ ਮੈਨੂੰ ਕਹਿ ਕੇ ਕਹਿੰਦੇ ਵੀ ਕਾਕਾ ਇਹਨੂੰ ਸ਼ਟਰ ਨੂੰ ਲਾ, ਨਹੀਂ ਤਾਂ ਐਂ ਕਰਕੇ ਵੀ ਜਿੰਦਾ ਲੱਗ ਜੂਗਾ ਇੱਥੇ।
ਹਾਂ
ਵੀ ਅਸੀਂ ਤੁਹਾਡੇ ਪ੍ਰਧਾਨ ਨੂੰ ਕਿਹਾ, ਮੈਂ ਕਿਹਾ ਜੀ ਮੈਨੂੰ ਦੇਖੋ, ਮੈਨੂੰ ਕਿਸੇ ਨੇ ਨਹੀਂ ਦੱਸਿਆ ਹੈਗਾ ਹਾਲੇ ਤੱਕ ਵੀ ਤੁਸੀਂ ਐਂ ਕਰਕੇ ਵੀ ਤੁਸੀਂ ਕਹਿੰਦੇ ਦੁਕਾਨ ਨਹੀਂ ਲੈ ਸਕਦੇ ਇੱਥੇ।
ਹਾਂ
ਉਹਨਾਂ ਨੇ ਮੈਨੂੰ ਇਹ ਗੱਲ ਕਹੀ।
ਹੂੰ
ਠੀਕ ਹੈ ਜੀ। ਉਸ ਤੋਂ ਬਾਅਦ ਉਦੋਂ ਬਾਅਦ ਬਾਈ ਵਰਗੇ ਇਕੱਠੇ ਹੋ ਕੇ ਮੈਂ ਇਹਨਾਂ ਕੋਲੇ ਗੱਲ ਕੀਤੀ, ਇਹ ਚੇਅਰਮੈਨ ਸਾਹਿਬ ਕੋਲੇ ਗਏ ਸੀ।
ਹੂੰ।
ਉਸ ਤੋਂ ਬਾਅਦ ਬਸ ਅੱਜ ਉਹਨਾਂ ਨੇ ਕਾਰਵਾਈ ਕਰਤੀ ਸਿੱਧੀ।
ਹਾਂ, ਸਾਨੂੰ ਤਾਂ ਇਹ ਬੋਲਣ ਦਾ ਕੋਈ ਕੁਛ ਦੱਸਿਆ ਵੀ ਨਹੀਂ, ਕੋਈ ਰੀਜਨ ਵੀ ਨਹੀਂ ਦੱਸਿਆ ਕੋਈ ਵੀ ਬੋਲਣ ਦਾ।
ਚੇਅਰਮੈਨ ਪਹਿਲਾਂ ਮਿਲੇ ਸੀ ਤੁਸੀਂ?
ਚੇਅਰਮੈਨ ਸਾਹਿਬ ਕੋਲੇ ਜਾ ਕੇ ਆਏ ਹਾਂ ਜੀ ਅਸੀਂ 5-7 ਜਣੇ ਇਕੱਠੇ ਹੋ ਕੇ ਗਏ ਇੱਕ ਆਪਰੇਟਰੀ।
ਕੀ ਆਂਦੇ? ਕੀ ਆਂਦੇ?
ਉਦਣ ਸਾਨੂੰ ਕਹਿੰਦਾ ਯਾਰ ਇਹ ਸੈਕਟਰੀ ਕਰ ਸਕਦਾ। ਅਸੀਂ ਕਿਹਾ ਜੀ ਚਲੋ ਤੁਸੀਂ ਵੇਖ ਲਓ ਜੀ। ਉਦਣ ਸਾਨੂੰ ਕਹਿੰਦਾ ਚਲੋ ਮੈਂ ਵੇਖਦਾ, ਕਹਿੰਦਾ ਕਰਦਾ ਮੈਂ। ਫਿਰ ਸਾਨੂੰ ਕਹੇ ਕਿ ਪੁੱਛਿਆ, ਕਹਿੰਦਾ ਤੁਹਾਡਾ ਪ੍ਰਧਾਨ ਕੌਣ ਆ? ਮੈਂ ਕਿਹਾ ਜੀ ਸਾਡਾ ਪ੍ਰਧਾਨ ਜਸਵੰਤ ਸਿੰਘ ਹੈ ਜੀ।
ਜਸਵੰਤ ਸਿੰਘ ਕੌਣ ਹੈ?
ਜਸਵੰਤ ਆਪਣਾ ਆਮ ਆਦਮੀ ਪਾਰਟੀ ਦਾ ਬਲਾਕ ਸੰਮਤੀ ਮੈਂਬਰ ਹੈ ਜੀ, ਬਲਾਕ ਪ੍ਰਧਾਨ ਜੀ।
ਬਲਾਕ ਪ੍ਰਧਾਨ। ਹੂੰ
ਅਸੀਂ ਕਿਹਾ ਜੀ ਸਾਡਾ ਪ੍ਰਧਾਨ ਉਹ। ਇਹ ਕਹਿੰਦਾ ਯਾਰ ਉਹਦੇ ਕੋਲ ਤਾਂ ਟਰੱਕ ਆ। ਮੈਂ ਕਿਹਾ ਬਾਈ ਜੀ ਉਹਦੇ ਕੋਲ ਟਰੱਕ ਆ, ਉਹ ਸਾਡੇ ਨਾਲ ਆਉਂਦਾ ਨਹੀਂ ਸੀਗਾ।
ਹੂੰ
ਸਾਨੂੰ ਕੋਈ ਮੋਹਤਵਾਰ ਬੰਦਾ ਨਹੀਂ ਮਿਲਦਾ, ਸਾਡੇ ਸਾਰੇ ਬੰਦੇ ਅੱਡੋ ਅੱਡ ਫਿਰਦੇ ਆ, ਗੱਡੀਆਂ ਕਿਸ਼ਤਾਂ ਵਾਲੀਆਂ ਯਾਰ ਵੀ ਆਪਾਂ ਸਾਰੇ ਇਕੱਠੇ ਹੋ ਜਾਂਗੇ, ਚਲੋ ਆਪਣੇ ਗੱਡੀਆਂ ਬਾਹਰ ਦੀਆਂ ਬਹੁਤ ਭਰੀ ਜਾਂਦੀਆਂ ਜੈਤੋ ਦੇ ਵਿੱਚੋਂ ਹੀ।
ਹੂੰ ਹੂੰ।
ਅਸੀਂ 40-50 ਕੈਂਟਰ ਸਾਡੇ ਜੈਤੋ ਸਾਰੇ ਅੱਡੋ ਅੱਡ ਫਿਰਦੇ ਸੀਗੇ ਜੀ।
ਹਾਂ
ਚਲੋ ਆਪਾਂ ਜਸਵੰਤ ਜੀ ਨੂੰ ਕਹਿ ਕੇ ਉਹਨਾਂ ਨੂੰ ਮੂਹਰੇ ਲਾਤਾ, ਉਹਦਾ ਹਾਲਾਂਕਿ ਲੱਗਦੇ ਨਹੀਂ ਸੀਗੇ।
ਹਾਂ।
ਅਸੀਂ ਉਹਨਾਂ ਨੂੰ ਲਾ ਕੇ ਮੂਹਰੇ ਲਾ ਲਿਆ ਵੀ ਬਾਈ ਯਾਰ ਤੈਨੂੰ ਸਰ ਮੰਡੀ ਦੇ ਵਿੱਚ ਵੀ ਜਾਣਦੇ ਆ, ਕੁਛ ਤੈਨੂੰ ਅਸੀਂ ਜਾਣਦੇ ਆ, ਚੱਲ ਤੂੰ ਸਾਡੇ ਮੂਹਰੇ ਲਾ ਕੇ ਯੂਨੀਅਨ ਦਾ ਪ੍ਰਧਾਨ ਉਹਨੂੰ ਅਸੀਂ ਬਣਾਇਆ, ਉਹ ਨਹੀਂ ਬਣਦਾ ਜੀ। ਹਾਲਾਂਕਿ ਅਸੀਂ ਧੱਕੇ ਨਾਲ ਹਾਰ ਪਾਏ ਆ।
ਹੂੰ
ਚੇਅਰਮੈਨ ਨੇ ਅੱਜ ਵੀ ਸਾਨੂੰ ਕਿਹਾ, ਕਹਿੰਦਾ ਤੁਹਾਡੇ ਪ੍ਰਧਾਨ ਨੂੰ ਭੇਜ ਦਿਓ, ਕਹਿੰਦਾ ਇਹ ਗੱਲ ਕਹਿ ਕੇ ਗਿਆ ਜੀ ਉਹ।
ਹੂੰ। ਪ੍ਰਧਾਨ ਤਾਂ ਆਮ ਆਦਮੀ ਪਾਰਟੀ ਦਾ ਹੀ ਹੈ।
ਪਤਾ ਨਹੀਂ ਜੀ ਇਹਨਾਂ ਦੀ ਕੀ ਆਪਸ ਵਿੱਚ ਖੁੰਦਕ ਹੈ ਜੀ ਸਾਡੇ ਪ੍ਰਧਾਨ ਨਾਲ ਜੀ ਚੇਅਰਮੈਨ ਸਾਹਿਬ ਦੀ, ਜਿਹੜਾ ਅੱਜ ਵੀ ਸਾਨੂੰ ਕਹਿ ਗਿਆ, ਕਹਿੰਦਾ ਆਪਦੇ ਪ੍ਰਧਾਨ ਨੂੰ ਭੇਜ ਦਿਓ ਕਹਿੰਦਾ।
ਹੂੰ ਹੂੰ
ਅਸੀਂ ਤਾਂ ਸਾਡਾ ਦਫ਼ਤਰ ਹੈ, ਇਹਦੇ ਵਿੱਚ ਪੱਖੇ ਚੱਲੀ ਜਾਂਦੇ ਆ ਜੀ ਤੇ ਸਾਡੇ ਮੇਜ਼ ਪਏ ਆ, ਜਿਹੜੇ ਦੇ ਡਰਾਈਵਰ ਸੌਂਦੇ ਕਰਦੇ ਆ, ਇੱਕ ਅਲਮਾਰੀ ਆ।
ਹੂੰ
ਹੋਰ ਸਾਡੇ ਇਹਦੇ ਵਿੱਚ ਕੋਈ 2 ਨੰਬਰ ਦਾ ਕੰਮ ਨਹੀਂ ਗਾ ਜਾਂ ਚੈੱਕ ਕਰ ਰਹੇ ਵੀ ਇੱਥੇ ਭਾਈ ਅਸੀਂ ਝੋਨਾ ਖਰੀਦਦੇ ਆ
ਹੂੰ
ਆਹ ਕੰਡਾ ਲੱਗਿਆ ਹੋਇਆ ਸਾਡਾ,
ਜਾਂ ਇਹ ਕੋਈ ਹੋਰ ਕੰਡਾ ਲੱਗਿਆ ਵੀ ਹੈ ਜਾਂ ਕਹੀਂ ਕਿਸੇ ਨੂੰ ਬਾਈ ਗਾਂਹ ਦੀ ਗਾਂਹ ਕਿਰਾਏ ਤੇ ਬਿਠਾਇਆ ਵੀ ਹੈ ਜੀ।
ਆਹ ਜਿਹੜੀ ਸਫਾਈ ਕਰਾਈ ਹੋਈ ਹੈ ਇਹ ਵੀ ਅਸੀਂ ਆਪ ਦੀ ਲੇਬਰ ਲਾ ਕੇ ਕਰਵਾਈ ਹੋਈ ਹੈ ਜੀ।
ਆਹ ਸਫਾਈ ਆ, ਨਿਗਾਹ ਮਾਰੋ ਜੀ, ਆਹ ਸਫਾਈ ਅਸੀਂ 2000 ਰੁਪਈਆ ਲਾ ਕੇ ਦਿਹਾੜੀ ਲਾ ਕੇ ਜੀ ਅਸੀਂ ਸਫਾਈ ਕਰਾਈਏ। ਉਹ ਉੱਥੋਂ ਲੈ ਕੇ ਆਹ ਸਾਰੀ ਇੱਥੋਂ ਦੇ ਘਰਾ ਅੱਗ ਉੱਗ ਅਸੀਂ ਆਪ ਲਈ ਨਿੱਤ ਆ ਕੇ ਸਫਾਈ ਕਰਦੇ ਹਾਂ ਅਸੀਂ ਇੱਥੇ, ਵੀ ਸਾਡਾ ਰੁਜ਼ਗਾਰ ਆ ਯਾਰ, ਅਸੀਂ ਇੱਥੇ ਬਹਿੰਦੇ ਹਾਂ, ਕੁੱਤਾ ਵੀ ਜਿੱਥੇ ਬਹਿੰਦਾ ਪੂਛ ਮਾਰ ਕੇ ਬਹਿੰਦਾ ਕਹਿੰਦੇ।
ਹੂੰ ਹੂੰ
ਅਸੀਂ ਇਹ ਸਾਰੀ ਆਪਦੇ ਪੱਲੋਂ ਪੈਸੇ ਲਾ ਕੇ ਸਫਾਈ ਕਰਾਈ ਹੈ ਜੀ।
ਹੂੰ।
ਅਸੀਂ ਚੇਅਰਮੈਨ ਸਾਹਿਬ ਨੂੰ ਵੀ ਉਦਣ ਇਹੀ ਗੱਲ ਜਾ ਕੇ ਜੀ, ਮੈਂ ਜੀ ਅਸੀਂ ਉੱਥੇ ਕੋਈ 2 ਨੰਬਰ ਦਾ ਕੰਮ ਨਹੀਂ ਕਰਨਾ ਹੈਗਾ। ਇੱਕ ਅਸੀਂ ਆਪਦੀ ਠੋਈ ਬਣਾਈ ਹੈ ਵੀ ਗੇੜਾ ਲਾ ਕੇ ਆ ਕੇ ਅਸੀਂ ਇੱਥੇ ਬਹਿ ਜਾਂਗੇ, 2 ਘੰਟੇ ਆਰਾਮ ਕਰ ਲੂ ਡਰਾਈਵਰ, ਚੱਲ ਗੱਡੀ ਗਾਂਹ ਖਾਲੀ ਕਰਨ ਜਾਣੀ ਹੁੰਦੀ ਆ। ਸਾਨੂੰ ਇਹ ਪਾਣੀ ਦੀ ਸੁਵਿਧਾ, ਇੱਧਰ ਚਾਹ ਵਾਲਾ ਹੋਟਲ ਆ ਮੰਡੀ ਦੇ ਵਿੱਚ ਰੋਟੀ ਖਾਣ ਦਾ ਡਰਾਈਵਰ ਇਹੀ ਚਾਹੁੰਦਾ ਹੁੰਦਾ ਜੀ ਵੀ ਯਾਰ ਜਿੱਥੇ ਮੇਰੀ ਢੋਈ ਆ ਉੱਥੇ ਮੈਨੂੰ ਜਾ ਕੇ ਵੀ ਖਾਣ ਪੀਣ ਦਾ ਸੁਵਿਧਾ ਮਿਲ ਜੇ, ਹੋਰ ਕੁਛ ਨਹੀਂ ਚਾਹੁੰਦੇ। 2 ਘੰਟੇ ਪੈਣ ਨੂੰ ਸਾਡਾ ਦਫ਼ਤਰ ਖੋਲ੍ਹਿਆ ਵੀ ਜੀ।
ਤੇ ਇਹਦੇ ਨਾਲ ਤੁਹਾਡੇ ਰੁਜ਼ਗਾਰ ਤੇ ਅਸਰ ਪਊਗਾ ਫਿਰ?
ਬਿਲਕੁਲ ਜੀ, ਰੁਜ਼ਗਾਰ ਬੰਦ ਹੈ ਜੀ ਸਾਡਾ ਹੁਣ ਜੀ,
ਰੁਜ਼ਗਾਰ ਤੇ ਸਾਡੇ ਪਊਗਾ ਜੀ, ਸਾਡਾ ਰੁਜ਼ਗਾਰ ਹੀ ਬੰਦ ਹੈ
ਹਾਂ।
ਹੁਣੇ ਸਾਡਾ ਰੁਜ਼ਗਾਰ ਬੰਦ ਹੈ ਜੀ ਹੁਣ ਇੱਥੇ।
ਜੀ। ਸਾਡਾ ਸਾਰੀਆਂ ਬਿੱਲ ਬਿਲਟੀਆਂ ਇਹਦੇ ਵਿੱਚ ਆ, ਗੱਡੀਆਂ ਦੇ ਨੰਬਰ ਜਿਹੜੇ ਲਾਈਨਵਾਰ ਲਿਖੇ ਵੀ ਸੀਗੇ ਸਾਡੇ, ਉਹ ਇਹਦੇ ਸਾਰਾ ਬੋਰਡ ਵੀ ਸਾਡਾ ਇਹਦੇ ਵਿੱਚ ਹੀ ਹੈ ਜੀ। ਹਾਲ ਸਕਦਾ ਇੱਕ ਅੱਧੇ ਡਰਾਈਵਰ ਭਰਾ ਦਾ ਸਾਡੇ ਤਾਂ ਉਹ ਗੱਡੀ ਚੱਲ ਕੇ ਉਹਦਾ ਸ਼ਾਇਦ ਮੋਬਾਇਲ ਤੇ ਉਹਦਾ ਬੈਗ ਵੀ ਲੀੜਿਆਂ ਵਾਲਾ ਵਿਚਾਰੇ ਦਾ ਅੰਦਰ ਹੀ ਪਿਆ ਜੀ ਉਹਦਾ।
ਸਾਰਾ ਕੁਝ।
ਇਹ ਤਾਂ ਪਤਾ ਨਹੀਂ ਸਾਨੂੰ ਕਿਹੜੀ ਗੱਲੋਂ ਜਾਣ ਕੇ ਦੁਖੀ ਕਰ ਰਹੇ ਆ ਜੀ।
ਨਾਲੇ ਕੋਈ ਚੰਗਾ ਕੋਈ ਮਾੜਾ ਜਿਹਾ ਕੰਮ ਕਰਦੇ ਹੋਏ ਤੁਹਾਨੂੰ ਫਿਰ ਵੀ ਕਹਿਣ ਜੀ, ਅਸੀਂ ਕੋਈ ਚੰਗਾ ਨਹੀਂ ਕਰਦੇ, ਕੋਈ ਮਾੜਾ ਨਹੀਂ ਕਰਦੇ ਗੇ। ਉਹਨਾਂ ਕਹਿੰਦੇ ਵਧੀਆ ਆਪਦਾ ਇੱਥੇ ਰੁਜ਼ਗਾਰ ਬਣਾਉਣ ਵਾਸਤੇ, ਕੰਮ ਕਰਨ ਵਾਸਤੇ ਤਾਂ ਇਹ ਰੁਜ਼ਗਾਰ ਖੋਲ੍ਹਿਆ ਜੀ, ਤੇ ਹੁਣ ਸਾਨੂੰ ਇਹ ਤੰਗ ਕਰਦੇ ਆ ਜੀ ਇੱਥੇ।
ਇਹ ਇਕੱਲੀ ਤੁਹਾਡੀ ਇੱਥੇ ਦਾਣਾ ਮੰਡੀ ਜਾਂ ਕਿ ਬਾਕੀ ਜਗ੍ਹਾ ਕਿਤੇ ਹੈ?
ਨਹੀਂ ਨਹੀਂ, ਇੱਥੇ ਕਿਉਂ ਜੀ, ਗੋਨਿਆਣਾ ਬਠਿੰਡੇ ਵੀ ਦਾਣਾ ਮੰਡੀ ਦੇ ਵਿੱਚ ਹੈ ਜੀ, ਸਾਰੇ ਕਿਤੇ ਦਾਣਾ ਜ਼ਿਆਦਾਤਰ ਯੂਨੀਅਨ ਦਾਣਾ ਮੰਡੀ ਦੇ ਵਿੱਚ ਹੀ ਹੁੰਦੀਆਂ ਜੀ। ਇੱਕ ਤਾਂ ਸੀਜ਼ਨ ਦੇ ਮੌਕੇ ਗੱਡੀਆਂ ਡਰਾਈਵਰ ਘਰੋਂ ਘਰੀ ਲੈ ਜਾਂਦੇ, ਉਸ ਤੋਂ ਬਾਅਦ ਗੱਡੀਆਂ ਲਾਉਣ ਨੂੰ ਕੋਈ ਲੋਡ ਕਰਕੇ ਆ ਗਈ, ਸ਼ੈੱਡ ਲੱਗੇ ਵੇ ਉਹਦੇ ਥੱਲੇ ਗੱਡੀ ਠੱਲ ਕੇ ਤਰਪਾਲ ਪਾ ਲਈ ਡਰਾਈਵਰ ਨੇ ਮੀਂਹ ਕਣੀ ਦੇ ਵਿੱਚ। ਇਹੀ ਫੈਸਿਲਿਟੀ ਹੁੰਦੀ ਹੈ ਸ਼ੈੱਡਾਂ ਦੀ। ਉਹ ਸਾਰੇ ਕਿਤੇ ਆਪਣੇ ਪੰਜਾਬ ਦੇ ਜ਼ਿਆਦਾਤਰ ਦਾਣਾ ਮੰਡੀ ਦੇ ਵਿੱਚ ਹੀ ਯੂਨੀਅਨ ਹੈ, ਇਕੱਲੀ ਜੈਤੋ ਦੇ ਵਿੱਚ ਨਹੀਂ ਇਹ।
ਇਹਨੂੰ ਫਿਰ ਤੁਸੀਂ ਧੱਕਾ ਮੰਨਦੇ ਹੋ?
ਇਹ ਤਾਂ ਸ਼ਰੇਆਮ ਧੱਕਾ ਹੀ ਸਾਡੇ ਨਾਲ ਜੀ।
ਆ ਬਾਘੇ ਪੁਰਾਣੇ ਟਰੱਕ ਟਰਾਲਾ ਯੂਨੀਅਨ
ਹਾਂਜੀ,
ਬਠਿੰਡੇ ਵੀ ਭਰਿਆ ਪਿਆ, ਸਾਰਾ ਕੁਝ ਭਰਿਆ ਪਿਆ ਉੱਥੇ ਕਹਿੰਦੇ ਆ।
ਆ ਜੀ।
ਉੱਧਰ ਪਾਰਕਿੰਗ ਬਣੀ ਹੈ।
ਬਾਈ ਰਾਣੇ
ਬਾਘੇ ਪੁਰਾਣੇ ਟਰੱਕ ਯੂਨੀਅਨ ਸਾਰੇ ਦਾਣਾ ਮੰਡੀ 'ਚ ਹੀ ਹੈ ਜੀ, ਮੁਕਤਸਰ ਵੀ ਹੈ ਜੀ, ਬਠਿੰਡੇ ਵੀ ਹੈ,
ਉਸ ਦਾ ਗੱਡੀ ਵੀ 150-200 ਲੱਗਦੀ ਆ। ਬਾਘੇ ਪੁਰਾਣੇ ਗੱਡੀ ਵੀ 150-200 ਲੱਗਦੀ ਦਾਣਾ ਮੰਡੀ ਦੇ ਵਿੱਚ ਜੀ।
ਇਹ ਤਾਂ ਬਾਈ ਆਪਾਂ ਆਮ ਹੀ ਤੁਰੇ ਫਿਰਦੇ ਵੀ ਨੋਟ ਕਰੀਏ ਗੱਲ ਨੂੰ, ਇਸ ਨੂੰ ਜੀ ਤਕਰੀਬਨ ਵੇਖਣ ਨੂੰ ਮਿਲ ਜਾਂਦੀ ਹੈ।
ਮੋਗੇ ਵੀ ਆ, ਸਾਰੇ ਕਿਤੇ।
ਬਰਨਾਲਾ ਮੰਡੀ ਲੈ ਲਓ, ਉਹ ਵੀ ਯੂਨੀਅਨ ਮੰਨ ਲਓ ਦਾਣਾ ਮੰਡੀ 'ਚ ਹੈ, ਫਿਰੋਜ਼ਪੁਰ ਵੀ ਦਾਣਾ ਮੰਡੀ 'ਚ ਹੈ, ਹੈ ਜੀ, ਇੱਧਰ ਭਗਤੇ ਵੀ ਹੈ, ਬਠਿੰਡਾ ਵੀ, ਤਕਰੀਬਨ ਮੁਕਤਸਰ ਵੀ ਦਾਣਾ ਮੰਡੀ।
ਮੁਕਤਸਰ ਵੀ ਦਾਣਾ ਮੰਡੀ ਦੇ ਵਿੱਚ ਆ ਯੂਨੀਅਨ ਜੀ।
ਜ਼ਿਆਦਾਤਰ ਯੂਨੀਅਨ ਬਾਈ ਜੀ ਦਾਣਾ ਮੰਡੀ ਦੇ ਵਿੱਚ ਹੁੰਦੀਆਂ। ਕੋਈ ਵਪਾਰੀ ਚੱਲ ਕੇ ਆਉਂਦਾ, ਇੱਕ ਪੱਕੀ ਠੂਹੀ ਹੁੰਦੀ ਆ, ਵਪਾਰੀ ਨੂੰ ਪਤਾ ਹੁੰਦਾ ਯਾਰ ਦਾਣਾ ਮੰਡੀ ਦੇ ਵਿੱਚ ਗੱਡੀਆਂ ਖੜੀਆਂ, ਯੂਨੀਅਨ ਇੱਥੇ ਹੀ ਆ। ਜਾਂ ਕੁਛ ਵੀ ਐਸੋਸੀਏਸ਼ਨ ਉਹ ਸਾਹਮਣੇ ਟਰੱਕ ਯੂਨੀਅਨ ਸੀਜ਼ਨ ਦੇ ਵਿੱਚ ਉੱਥੇ ਟਰੱਕ ਇਹ ਵੀ ਦਾਣਾ ਮੰਡੀ ਦੇ ਵਿੱਚ ਆਪੋਜੀਟ ਹੀ ਆ ਜਾਂਦੀ ਹੈ, ਵਿੱਚ ਹੀ ਆ ਜਾਂਦੀ ਹੈ ਜੀ।
ਟਰੱਕ ਯੂਨੀਅਨ ਵੀ ਆਪਣੀ ਬਿਲਕੁਲ ਦਾਣਾ ਮੰਡੀ ਦੇ ਸਾਹਮਣੇ ਹੀ, ਉਹ ਸਾਹਮਣੇ ਟਰੱਕ ਯੂਨੀਅਨ ਆ ਜੀ ਉਹ ਦਾਣਾ ਮੰਡੀ ਦੇ ਬਿਲਕੁਲ ਸਾਹਮਣੇ ਜੀ। ਉਹ ਟਰੱਕ ਵੀ ਦਾਣਾ ਮੰਡੀ ਦੇ ਵਿੱਚ ਹੀ ਖੜਦੇ ਸੀਜ਼ਨ ਦੇ ਵਿੱਚ।
ਜੀ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮਨਿੰਦਰਜੀਤ ਸਿੱਧੂ ਗੱਲ ਕਰ ਰਿਹਾ ਜੀ Lok Awaz TV ਤੋਂ।
ਹਾਂਜੀ।
ਸਰ ਇੱਕ ਪੁੱਛਣਾ ਸੀ, ਅਸੀਂ ਇੱਥੇ ਦਾਣਾ ਮੰਡੀ ਜੈਤੋ ਦੇ ਵਿੱਚ ਸੀਗੇ,
ਹਾਂਜੀ।
ਕੀ ਚੇਅਰਮੈਨ ਸਾਹਿਬ ਕਿਸੇ ਦੁਕਾਨ ਨੂੰ ਨੋਟਿਸ ਕੱਢ ਸਕਦੇ ਆ ਆਪਦੇ ਸਿਗਨੇਚਰਾਂ ਤੇ ਜੀ?
ਕਿਵੇਂ ਜੀ, ਕਾਹਦੇ ਵਾਸਤੇ?
ਦੁਕਾਨ ਖਾਲੀ ਕਰਾਉਣ ਵਾਸਤੇ ਕਿਸੇ ਨੇ ਦੁਕਾਨ ਕਿਰਾਏ ਤੇ ਗਾਂਹ ਦੇਤੀ, ਉਹਨੂੰ ਖਾਲੀ ਕਰਾਉਣ ਵਾਸਤੇ ਚੇਅਰਮੈਨ ਸਾਹਿਬ ਨੋਟਿਸ ਕੱਢ ਸਕਦੇ ਆਪ?
ਮੇਰੇ ਧਿਆਨ 'ਚ ਨਹੀਂ ਜੀ, ਚੇਅਰਮੈਨ ਸਾਹਿਬ ਨੇ ਕੱਢੀ।
ਨਹੀਂ, ਧਿਆਨ 'ਚ ਨਹੀਂ ਹੁੰਦਾ ਸਰ, ਇਹ ਤਾਂ ਤੁਸੀਂ ਤੁਹਾਨੂੰ ਪਾਵਰਾਂ ਤਾਂ ਪਤਾ ਹੀ ਹੁੰਦੀਆਂ ਅਫਸਰੋਂ ਵੀ ਕਿਹੜਾ ਕੰਮ ਤੁਸੀਂ ਕਰ ਸਕਦੇ ਹੋ, ਕਿਹੜਾ ਕੰਮ ਚੇਅਰਮੈਨ ਕਰ ਸਕਦਾ।
ਹਾਂਜੀ।
ਇਹ ਤਾਂ ਸਰ ਨਾਰਮਲ ਗੱਲ ਹੈ ਇੱਕ, ਇਹ ਰੂਲ ਦੇ ਮੁਤਾਬਕ ਹੀ ਹੈ। ਤੁਸੀਂ ਨੋਟਿਸ ਕੱਢਣਾ ਹੁੰਦਾ ਜਾਂ ਚੇਅਰਮੈਨ ਨੇ ਕੱਢਣਾ ਹੁੰਦਾ?
ਮੈਂ ਰੂਲਾਂ 'ਚ ਦੇਖ ਲੈਂਦੇ, ਕੋਈ ਚੱਕਰ।
ਨਹੀਂ, ਇੰਨਾ ਪਤਾ ਨਹੀਂ ਸਰ ਤੁਹਾਨੂੰ?
ਹਾਂ। ਨਹੀਂ, ਕਈ ਚੀਜ਼ਾਂ ਆਉਂਦੀਆਂ ਅਧਿਕਾਰ 'ਚ, ਕਈ 'ਚ ਨਹੀਂ ਆਉਂਦੀਆਂ।
ਨਹੀਂ, ਚੇਅਰਮੈਨ ਕਿਹੜੇ ਕਿਹੜੇ ਨੋਟਿਸ ਕੱਢ ਸਕਦਾ, ਚੇਅਰਮੈਨ ਦੀ ਕੀ ਪਾਵਰ? ਚਲੋ ਉਹੀ ਦੱਸ ਦਿਓ, ਇਹਨਾਂ ਦਾ ਤੁਹਾਡਾ ਤਜਰਬਾ ਹੋਊਗਾ।
ਦੇਖ ਲੈਣਾ, ਕੋਈ ਨਹੀਂ, ਕਰ ਲੈਂਦੇ ਬਾਅਦ ਦੱਸ ਦਿੰਦੇ।
ਨਹੀਂ, ਆਏ ਨਹੀਂ ਸਰ, ਆਹ ਤੁਹਾਡੀ ਇਹ ਮੈਂ ਐਂ ਚਲਾਉਂਗਾ ਸਰ, ਮੈਂ ਤੁਹਾਡਾ ਪੱਖ ਲੈ ਰਿਹਾ, ਇਹ ਡਿਪਲੋਮੈਟਿਕ ਜਵਾਬ ਨਾ ਦਿਓ ਜੀ। ਤੁਸੀਂ ਅਫਸਰ ਹੋ, ਤੁਸੀਂ ਕੋਈ ਐਵੇਂ ਅਣਜਾਣ ਬੰਦੇ ਤਾਂ ਹੈ ਨਹੀਂ। ਇਹ ਦੱਸੋ ਵੀ ਚੇਅਰਮੈਨ ਕਿਸੇ ਨੂੰ ਦੁਕਾਨ ਨੂੰ ਖਾਲੀ ਕਰਾਉਣ ਦਾ ਨੋਟਿਸ ਤੇ ਆਪ ਦੁਕਾਨ ਨੂੰ ਆ ਕੇ ਕੋਲੇ ਖੜ ਕੇ ਜਿੰਦਾ ਲਵਾ ਸਕਦਾ?